ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਹੋ?
ਹਾਂਜੀ, ਹਾਂਜੀ ਮਾਤਾ ਜੀ। ਅਕਾਲ ਸੰਗਤ ਜੀ, ਅੱਜ ਅਸੀਂ ਪਿੰਡ ਨੰਗਲ, ਜ਼ਿਲ੍ਹਾ ਬਰਨਾਲੇ ਦੇ ਇਲਾਕੇ 'ਚ ਖੜ੍ਹੇ ਹਾਂ। ਤੁਹਾਨੂੰ ਭਾਰੀ ਬਾਰਿਸ਼ ਦੇ ਕਾਰਨ ਮਕਾਨਾਂ ਦਾ ਜਾਇਜ਼ੇ ਬਾਰੇ ਦਿਖਾ ਰਹੇ ਹਾਂ, ਜੋ ਮਕਾਨ ਭਾਰੀ ਬਾਰਿਸ਼ ਦੇ ਕਾਰਨ ਡਿੱਗੇ ਸਨ ਤੇ ਉਹਨਾਂ ਦੀ ਮਦਦ ਦੀ ਗੁਹਾਰ ਲਈ ਤੁਹਾਡੇ ਨਾਲ ਸ਼ੇਅਰ ਗੱਲਬਾਤ ਕਰ ਰਹੇ ਹਾਂ। ਤੇ ਜੋ ਕਿ ਪਰਿਵਾਰ ਇੱਕ ਕਰਜ਼ਾਈ ਆ, ਉਹਨਾਂ ਦਾ ਮਕਾਨ ਬਹੁਤ ਮਾੜੀ ਹੋਈ ਪਈ ਹੈ। ਤੁਸੀਂ ਮਕਾਨ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦਾ ਮਕਾਨ ਆ, ਵੀ ਡਿੱਗਣ ਵਾਲਾ ਮਕਾਨ ਆ, ਤਰੇੜਾਂ ਮਕਾਨਾਂ 'ਚ ਫੜੀਆਂ ਹੋਈਆਂ ਨੇ। ਤੇ ਜਿਸ ਕਰਕੇ ਪਾਣੀ ਸੁੱਕਣ ਦੇ ਕਾਰਨ ਹੁਣ ਅਸੀਂ ਤੁਹਾਡੇ ਤੱਕ ਇਹ ਵੀਡੀਓ ਤੁਹਾਡੇ ਤੱਕ ਪਹੁੰਚਦੀ ਕਰ ਰਹੇ ਹਾਂ। ਜੋ ਵੀ ਮਦਦ ਲਈ ਇਹਨਾਂ ਲਈ ਵੱਧ ਤੋਂ ਵੱਧ ਆਉਣ। ਤੇ ਅਸੀਂ ਹੁਣ ਤੁਹਾਨੂੰ ਮਾਤਾ ਜੀ ਨਾਲ ਮਿਲਾਵਾਂਗੇ, ਮਾਤਾ ਜੀ ਦੇ ਬਾਰੇ ਹੱਡ ਬੀਤੀ ਬਾਰੇ ਦੱਸਾਂਗੇ ਤੁਹਾਨੂੰ, ਉਹਨਾਂ ਦੇ ਵੀ ਗੁਜ਼ਾਰੇ ਬਾਰੇ ਦੱਸਾਂਗੇ ਵੀ ਕਿਵੇਂ ਗੁਜ਼ਾਰਾ ਉਹਨਾਂ ਦਾ ਚੱਲ ਰਿਹਾ ਹੈਗਾ। ਹੁਣ ਤੁਹਾਨੂੰ ਮਾਤਾ ਜੀ ਨਾਲ ਮਿਲਾਉਣ ਜਾ ਰਹੇ ਹਾਂ। ਮਾਤਾ ਜੀ, ਤੁਹਾਡਾ ਨਾਮ ਕੀ ਹੈ ਜੀ?
ਹਰਦੀਪ ਕੌਰ ਹੈ ਜੀ।
ਤੇ ਬਾਪੂ ਜੀ ਦਾ ਨਾਮ ਕੀ ਹੈ ਜੀ?
ਦਰਸ਼ਨ।
ਤੇ ਬੇਟੇ ਦਾ ਨਾਮ ਕੀ ਹੈ ਜੀ?
ਭਿੰਦਰ ਸਿੰਘ।
ਤੇ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਜੀ?
ਗੁਜ਼ਾਰਾ ਪੁੱਤ ਬਹੁਤ ਮੰਦਾ ਚੱਲਿਆ ਹੋਇਆ।
ਅੱਛਾ ਜੀ।
ਗੁਜ਼ਾਰਾ ਸਾਡੇ 500 ਰੁਪਏ ਦਿਹਾੜੀ ਕਮਾਉਂਦਾ ਵਿਚਾਰਾ ਜਵਾਕ, ਉਹੀ ਖਰਚਾ ਹੋ ਜਾਂਦਾ ਗਾ। ਤੇ ਦੇਣਾ ਲੈਣਾ ਬਹੁਤ ਦੇਣ ਵਾਲਾ ਪਿਆ ਆ, ਘਰ ਡਿੱਗਿਆ ਪਿਆ ਗਾ।
ਮਾਤਾ ਜੀ, ਕਰਜ਼ਾ ਕਿੰਨਾ ਕੁ ਹੈ ਜੀ?
ਕਰਜ਼ਾ ਪੁੱਤ ਬਹੁਤ ਚੜ੍ਹਿਆ ਪਿਆ ਗਾ।
ਅੱਛਾ।
5 ਲੱਖ ਨੂੰ ਚੜ੍ਹਿਆ ਪਿਆ।
ਮਾਤਾ ਜੀ, ਤੁਹਾਡੀ ਰਜਿਸਟਰੀ ਵੀ ਘਰ ਦੀ ਕਿਤੇ ਉਹ ਕਰੀ ਹੋਈ ਹੈ ਜੀ?
ਪੁੱਤ ਗਹਿਣੇ ਕਰੀ ਹੋਈ ਹੈ ਰਜਿਸਟਰੀ। ਅੱਛਾ। ਜੱਟਾਂ ਦੀ ਜ਼ਿਮੀਂਦਾਰਾਂ ਚ ਉਹ ਲੱਗਿਆ ਵੈਸੇ ਤਾਂ ਗੋਡਾ ਖੜ੍ਹ ਗਿਆ। ਤੇ
ਹੁਣ ਦੇ ਹਾਲਤ ਦੇ ਅਨੁਸਾਰ ਗੁਜ਼ਾਰਾ ਕਿਵੇਂ ਚੱਲ ਰਿਹਾ ਜੀ?
ਪੁੱਤ ਬਹੁਤ ਮੰਦੀ ਚੱਲਦੀ ਹੈ ਜੀ।
ਅੱਛਾ ਮਾਤਾ ਜੀ।
ਬਹੁਤ ਮੰਦਾ ਚੱਲਦਾ।
ਜਵਾਕਾਂ ਨੂੰ ਦੇ ਦਾਂ ਦਿਹਾੜੀ
ਹਾਂ, 500 ਰੁਪਏ ਦਾ ਪੁੱਤ ਕੀ ਬਣਦਾ ਗਾ?
ਗੁੜੀਆ ਪੜ੍ਹਦੀ ਹੈਗੀ।
500 ਰੁਪਏ ਨਾਲ ਕੀ ਬਣਦਾ ਪੁੱਤ ਸਾਰੇ ਪਰਿਵਾਰ ਦਾ?
ਮਾਤਾ ਜੀ ਇਹ ਕਹਿ ਰਹੇ ਨੇ ਵੀ ਸਾਡੀ ਪੋਤੀ ਵੀ ਪੜ੍ਹਦੀ ਹੈ ਜੀ, ਉਹਨਾਂ, ਹਨਾ ਜੀ, ਉਹਨਾਂ ਦਾ ਖਰਚਾ ਬਹੁਤ ਚਲਾਉਣਾ ਬਹੁਤ ਔਖਾ ਹੋ ਰਿਹਾ, ਪੜ੍ਹਾਈ ਵੀ ਉਹਦੀ ਰੁਕੀ ਪਈ ਆ ਤੇ ਘਰ ਦਾ ਕਰਜ਼ਾ ਬਹੁਤ ਸਤਾ ਰਿਹਾ। ਮਾਤਾ ਨੂੰ ਕਹਿੰਦੀ ਵੀ ਦਿਨ ਰਾਤ ਸਾਨੂੰ ਨੀਂਦ ਵੀ ਨਹੀਂ ਆ ਰਹੀ, ਹਨਾ। ਤੇ ਦਾਨੀ ਸੱਜਣਾ ਵੀਰਾਂ ਨੂੰ ਇਹੀ ਆ ਵੀ ਆਪਣੀ ਮਦਦ, ਮਾਤਾ ਦੀ ਮਦਦ ਲਈ ਅੱਗੇ ਆਓ, ਹਨਾ। ਹੁਣ ਤੁਹਾਨੂੰ ਘਰ ਦੇ ਮਾਤਾ ਦੇ ਹਾਲਾਤ ਦਿਖਾਉਣ ਜਾ ਰਹੇ ਹਾਂ, ਮਾਤਾ ਦੇ ਹਾਲਾਤ ਘਰ ਦੇ ਕਿੱਦਾਂ ਨੇ, ਆਜੋ ਜੀ। ਆਹ ਦੇਖ ਸਕਦੇ ਹੋ, ਬਾਲੇ ਵਾਲੀ ਛੱਤ ਆ ਗਈ, ਬਾਲੇ ਵਾਲੀ ਛੱਤ ਵੀ ਡਿੱਗਣ ਵਾਲੀ ਹਾਲਤ 'ਚ ਆ। ਬਹੁਤ ਮਾੜਾ ਹਾਲ ਆ ਮਾਤਾ ਦੇ ਘਰ ਦਾ। ਦੇਖੋ, ਇੱਥੇ ਹੀ ਮਾਤਾ ਇੱਥੇ ਹੀ ਗੁਜ਼ਾਰਾ ਕਰ ਰਹੇ ਨੇ, ਰੋਟੀ ਟੁੱਕ ਇੱਥੇ ਹੀ ਪੈਣਾ ਇਹਨਾਂ ਨੇ ਮਾਤਾ ਨੇ, ਹਨਾ। ਤੇ ਦੇਖੋ ਜੀ, ਹਾਂ, ਦੇਖ ਸਕਦੇ ਹੋ, ਮਾਤਾ ਜੀ ਮਜ਼ਦੂਰ ਨੇ, ਇੱਕ ਬਾਪੂ ਜੀ ਵੀ ਦਿਹਾੜੀ ਕਰਦੇ ਨੇ। ਬਹੁਤ ਹੀ ਮਾੜੀ ਹਾਲਤ ਹੈ ਵੀ ਇਹ ਕੰਮ ਵੀ ਬਹੁਤ ਮੁਸ਼ਕਲ ਨਾਲ ਚੱਲ ਰਹੇ ਨੇ। ਆਹ ਘਰ ਦੇ ਹਾਲਾਤ ਦੇਖ ਸਕਦੇ ਹੋ, ਕਿੰਜ ਘਰ ਦੇ ਮਕਾਨ ਦੀਆਂ ਤਰੇੜਾਂ ਫੜੀਆਂ ਹੋਈਆਂ ਨੇ। ਆਹ ਦੇਖ ਸਕਦੇ ਹੋ ਤੁਸੀਂ ਹਾਲਤ ਮਕਾਨਾਂ ਦੀ। ਕਦੇ ਮਾਤਾ ਜੀ ਕਹਿੰਦੇ ਨੇ ਕਦੇ ਦਿਹਾੜੀ ਲੱਗਦੀ ਆ, ਕਦੇ ਨਹੀਂ ਲੱਗਦੀ।
ਕਦੇ ਪੁੱਤ ਕਣਕ ਵੀ ਵੇਚ ਕੇ ਗੁਜ਼ਾਰਾ ਕਰ ਲੈਂਦੇ ਆਂਗੇ, ਮਾੜੀ ਮੋਟੀ ਜਿਹੜੀ ਹੀਪੂ ਦੀ ਮਿਲਦੀ ਹੈ।
ਠੀਕ ਹੈ ਮਾਤਾ ਜੀ।
ਥੋੜ੍ਹੀ ਮਿਲਦੀ ਆ ਪੁੱਤ, ਉਹ ਵੀ ਨੀ ਗੁਜ਼ਾਰਾ ਹੁੰਦਾ।
ਠੀਕ ਹੈ ਮਾਤਾ ਜੀ।
ਉਹ ਵੀ ਨੀ ਗੁਜ਼ਾਰਾ ਹੁੰਦਾ ਇੰਨੇ ਟੱਬਰ 'ਚ।
15 ਕਿਲੋ ਕਣਕ ਮਿਲਦੀ।
ਇਹਨਾਂ ਦੇ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ, NRI ਵੀਰ ਤੇ ਆਪਣੇ ਸਿੰਗਰ ਭਾਈਚਾਰਾ ਤੇ ਹੋਰ ਵੀ ਆਪਣੇ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਦੀ ਮਦਦ ਲਈ ਜ਼ਰੂਰ ਗੁਹਾਰ ਪਾ ਰਹੇ ਹਾਂ ਵੀ ਇਹਨਾਂ ਦੀ ਮਦਦ ਲਈ ਸਭ ਤੋਂ ਅੱਗੇ ਆਓ ਜੀ। ਤੇ ਆਪਣੇ ਇਹ ਵੀ ਬਾਰਿਸ਼ਾਂ ਦੇ ਮੀਂਹ ਕਾਰਨ ਕਰਕੇ ਛੱਤਾਂ ਦਾ ਬਹੁਤ ਬੁਰਾ ਹਾਲ ਹੈ। ਮਾਤਾ ਜੀ ਲਾਈਟ ਬਾਰੇ ਵੀ ਕਹਿ ਰਹੇ ਨੇ, ਮਾਤਾ ਜੀ ਲਾਈਟ ਦਾ ਪ੍ਰਬੰਧ ਵੀ ਨਹੀਂ ਹੈਗਾ, ਹਨਾ ਮਾਤਾ ਜੀ? ਦੱਸਿਓ ਮਾਤਾ।
ਲਾਈਟ ਦਾ ਵੀ ਕੋਈ ਪ੍ਰਬੰਧ ਨਹੀਂ ਹੈਗਾ।
ਅੱਛਾ ਜੀ, ਕੋਈ ਪ੍ਰਬੰਧ ਨਹੀਂ ਹੈ, ਬਹੁਤ ਹਾਲਤ ਮਾੜੀ।
ਇੱਥੇ ਲੱਗੀ ਹੋਈ ਆ।
ਕੱਚੀ ਨੇ, ਕਿਸੇ ਦੇ ਘਰੋਂ ਹੀ ਪਾਈਆਂ ਹੋਈਆਂ ਨੇ ਤਾਰਾਂ ਨੇ।
ਨਾਲ ਲੱਗ ਜੇ ਕੋਈ ਜਵਾਕ ਜਾਂ ਕੋਈ ਸਿਆਣਾ ਜਾਂ ਨਿਆਣਾ ਨਾਲ ਲੱਗ।
ਸੁਣਿਆ ਜੀ ਤੁਹਾਡੀ ਪੋਤੀ ਦੀ ਵੀ ਪੜ੍ਹਾਈ ਵੀ ਰੁਕ ਗਈ ਹੈ ਨਾ?
ਫੀਸਾਂ ਵੱਡੀਆਂ ਵੱਡੀਆਂ, ਹਾਂ ਕਿੱਥੋਂ ਭਰੀਏ ਬਈ, ਫਿਰ ਤਾਂ ਹਟ ਗਈ ਵਿਚਾਰੀ। 500 ਰੁਪਇਆ ਦਿਹਾੜੀ ਕੀ ਬਣਦਾ ਗਾ ਹੁਣ? ਫੀਸ ਭਰੂਗਾ ਕਿ ਜਵਾਕਾਂ ਨੂੰ ਪੜ੍ਹਾਊਗਾ ਕਿ ਖਰਚਾ ਕਰੂ?
ਪੰਜਾਬੀ ਵੀਰਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਇਹਨਾਂ ਦੀ ਜਿੰਨੀ ਮਦਦ ਕਰਿਓ, ਹਨਾ। ਸਾਥ ਦੀ ਲੋੜ ਆ ਅੱਜ ਤੁਹਾਨੂੰ। ਗਾਇਕ ਭਾਈਚਾਰੇ ਨੂੰ ਵੀ ਬੇਨਤੀ ਆ, ਦੁਬਾਰਾ ਫੇਰ ਕਰੀ ਜਾਂਦੇ, NRI ਵੀਰਾਂ ਨੂੰ ਵੀ, ਬਾਹਰ ਬੈਠੇ ਸਾਰੇ ਪੰਜਾਬੀ ਵੀਰਾਂ ਨੂੰ ਵੀ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਹਨਾਂ ਦੀ ਹਾਲਤ ਨੂੰ ਦੇਖ ਕੇ ਬਿਆਨ ਤੁਹਾਡੇ ਨਾਲ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ। ਇਹਨਾਂ ਘਰਾਂ ਦੀ ਹਾਲਤ।